ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਤੇ ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਸਾਰੇ ਘਰ ਪਰਿਵਾਰ ਠੀਕ ਆ ਸਾਰੇ ਵੀਰਾਂ ਦੇ? ਤੇ ਜਾਨਵਰ ਜੁਨਵਰ ਓਕੇ ਆ? ਤੇ ਮੇਰੇ ਹਿਸਾਬ ਨਾਲ ਓਕੇ ਹੋਣਗੇ। ਤੇ ਇੱਕ ਮਿੰਟ ਫੋਨ ਪੱਟ ਲਈਏ ਦੂਜਾ। ਕਿਆ ਟਾਈਮ ਹੁਆ ਹੈ? ਨੌ ਵੱਜ ਕੇ ਅੱਠ ਮਿੰਟ ਹੋ ਗਏ। ਤੇ ਚਾਹ ਚੂਹ ਪੀ ਲਈਏ ਬਈ। ਤੇ ਅੱਜ ਸਕੀਮ ਹੈਗੀ ਆ ਵੀ ਆਪਾਂ ਜਿਹੜਾ ਬੱਚਾ ਹੈਂਡ ਟ੍ਰੇਨਿੰਗ ਕਰਨਾ ਤੇ ਉਹ ਚੱਕ ਲਈਏ, ਤੇ ਅੱਜ ਕਰਦੇ ਹੀ ਆ, ਠੀਕ ਆ। ਉਦੋਂ ਕਿ ਹੋਰ ਵੀ ਕੁਝ ਕਰਾਂਗੇ ਤੇ ਹੈਂਡ ਟ੍ਰੇਨਿੰਗ ਕਰਦੇ ਆ ਜਦੀ ਘਰੇ ਲਿਆਵਾਂ ਚੱਕ ਕੇ ਉਹਨੂੰ ਆਪਾਂ। ਤੇ ਚਲੋ ਨਾਲੇ ਇੰਨੀ ਵੀਡੀਓ ਐਡੀਟਿੰਗ ਕਰ ਲਾਂ ਮੈਂ ਤੇ ਨਾਲ ਚਾਹ ਪੀ ਲਾਂ ਤੇ ਤੁਹਾਨੂੰ ਫੇਰ ਦਿਖਾਉਣੇ ਆ। ਉਹ ਜੀ ਤੇ ਰੋਟੀ ਰਾਟੀ ਖਾ ਕੇ ਹੋਏ ਕਾਇਮ ਤੇ ਕੱਢ ਦਈਏ ਦਸ ਵੀਹ ਮਿੰਟ ਕਬੂਤਰ ਆਪਣੇ ਬਾਹਰ, ਇਹਨਾਂ ਨੂੰ ਵੇਖ ਲਈਏ। ਉਹ ਭਾਵੇਂ ਮਾਈ ਜਗੋ ਦੇਖੀਏ ਬੱਚੇ ਬੁੱਚੇ ਕੱਢ ਲਏ, ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਬਸ ਇੱਕ ਅੱਧਾ ਦਿਨ ਮਸਾਂ ਹੀ ਹੋ ਸਕਦਾ ਇੱਕ ਦੇ ਤਿਆਰੀ ਹੋਵੇ ਕੱਢਣ ਦੀ, ਤੇ ਕੀ ਪਤਾ ਇੱਕ ਅੱਧਾ ਦਿਨ ਬਸ ਹੋਰ ਕੱਢੂ, ਨਹੀਂ ਬਾਹਲਾ ਚਿਰ ਨਹੀਂ ਕੱਢਦੇ। ਤੇ ਤਿਆਰੀ ਆ ਬਸ ਇਹਨਾਂ ਦੀ। ਇਹ ਚੱਕਦੇ ਹਾਂ ਤਾਂ ਆਪਾਂ। ਯਾਰ ਹੁਣੀ ਘੁੰਮਦੇ ਲਾਹੌਰ ਨੀ, ਚੈੱਕ ਕਰ ਡੌਲਿਆਂ ਦਾ ਜ਼ੋਰ ਨੀ। ਆਜੋ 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 ਆਜੋ, ਚਲੋ ਬਾਹਰ, ਚਲੋ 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 ਚਲੋ। बहन चोद उसने अंडा नहीं निकाला जे, बच्चा नहीं निकाला है, बिल्कुल नहीं बच्चा निकाला है। ਚਲੋ ਬਾਬੇ ਨੂੰ ਬਾਹਰ ਕੱਢ ਦਈਏ ਤੇ ਫੇਰ ਕਰ ਦਿਆਂਗੇ। ਉਹ ਵੀ ਕੱਢਤੇ ਬਾਹਰ ਛੀ ਦੇ ਛੀ, ਤੇ ਬਾਕੀ ਉਹ ਭੇੜਤਾ ਪਿੰਜਰਾ ਪੁੰਜਰਾ ਤੇ ਖਾਣ ਲੱਗ ਗਏ ਬਾਜਰਾ, ਠੀਕ ਆ, ਦੇਖ ਲਓ। ਤੇ ਉਹ ਬਾਕੀ ਰੋਡ ਰਾ ਚੁੱਕਦੇ ਫਿਰਦੇ ਆ। ਤੇ ਚਲੋ ਕੋਈ ਨਹੀਂ, ਕਰਦੇ ਆ ਕਰਾਂ ਘੰਟਾ ਘੜੀ ਕੱਢਦੇ ਇਹਨਾਂ ਨੂੰ ਬਾਹਰ ਤੇ ਫਿਰ ਦਿਖਾਉਣੇ ਤੁਹਾਨੂੰ। ਲਓ ਵੀ ਮਿੱਤਰੋ, ਚੱਲਦੇ ਆ ਮਨਪ੍ਰੀਤ ਕੋਲ ਤੇ ਚੱਕਦੇ ਆ ਜਾ ਕੇ ਬੱਚਾ ਆਪਣਾ ਹੈਂਡ ਟ੍ਰੇਨਿੰਗ ਵਾਲਾ ਤੇ ਕਰਦੇ ਆ ਅੱਜ ਤੋਂ ਸਟਾਰਟ ਉਹਦੀ ਹੈਂਡ ਟ੍ਰੇਨਿੰਗ। ਰੋਜ਼ ਦੋ ਤਿੰਨ ਘੰਟੇ ਉਹਦੇ ਨਾਲ ਕਰਿਆ ਕਰਾਂਗੇ ਟਾਈਮ ਪਾਸ। ਟਾਈਮ ਪਾਸ ਨਹੀਂ, ਹੈਂਡ ਟ੍ਰੇਨਿੰਗ ਤੈਨੂੰ ਕਰਨਾ ਪੱਕਾ ਹੀ, ਠੀਕ ਆ। ਫਿਰ ਆਪਣੇ ਹੱਥ ਤੇ ਰਿਹਾ ਕਰੋ ਚੌਵੀ ਘੰਟੇ ਆਇਓ। ਤੇ ਚਲੋ ਘਰ ਚੱਲਦੇ ਆ ਤੇ ਤੁਹਾਨੂੰ ਦਿਖਾਉਣੇ ਆ। ਵੀ ਇੱਥੇ ਆ ਕੇ ਮਨਪ੍ਰੀਤ ਕੋਲ ਲੈ ਤੇ ਤੂੰ ਤਾਂ ਹੀ ਪਾ ਲਈਏ ਘਰੇ ਤੇ ਦਿਖਾਉਣੇ ਆ ਬਹੁਤ ਤਕੜੀ ਵੀਡੀਓ ਬਣਾਉਣੀ ਅੱਜ ਸਿਰਾ। ਸਾਡੀ ਗੱਲ ਹੋ ਗਈ ਹੈਗੀ ਵੀ ਪੂਰੀ ਸਿਰਾ ਵਾਲੀ ਵੀਡੀਓ ਬਣਾਉਣੀ ਜਮਾਂ ਆਪਾਂ। ਤੇ ਕਹਿੰਦਾ ਧੂਈ ਤਾਂ ਹੀ ਪਲ ਗਏ, ਠੰਡ ਹੋਈ ਪਈ ਬਹੁਤ ਜ਼ਿਆਦੇ ਤੇ ਗਾ ਪਾੜ ਦੀ ਪੱਲੀ ਪੁੱਲੀ। ਤੇ ਚਲੋ ਉਹਨੂੰ ਆਉਣ ਦੇ ਕਰਾਂ ਤੇ ਤੁਹਾਨੂੰ ਦਿਖਾਉਣੇ ਆ, ਹੈਂਡ ਟ੍ਰੇਨਿੰਗ ਕਰਦੇ ਆ ਬੱਚੇ ਦੀ, ਠੀਕ ਆ।
ਠੰਡ।
ਸਲਾਮ ਭਾਈਜਾਨ,
ਹਾਂਜੀ।
ਸਲਾਮ ਭਾਈ ਜਾਨ।
ਵਾਲੇਕੁਮ ਸਲਾਮ।
ਵਾਲੇਕੁਮ ਕੇ ਮਾਲਿਕੁਮ ਦੇਖਿੰਦਾ ਆਪਾਂ ਨੂੰ?
ਵਾਲੇਕੁਮ ਸਲਾਮ।
ਵਾਲੇਕੁਮ ਸਲਾਮ ਹੁੰਦਾ।
ਸਲਾਮ ਵਾਲੇਕੁਮ, ਵਾਲੇਕੁਮ ਸਲਾਮ।
ਠੀਕ। ਤੇ ਬੱਚੇ ਬੁੱਚੇ ਹੈਂਡ ਟ੍ਰੇਨਿੰਗ ਸਿਖਾ ਦੇ ਮੈਨੂੰ ਕਰਨਾ।
ਹਾਂਜੀ, ਹੈਂਡ ਟ੍ਰੇਨਿੰਗ ਤਾਂ ਤੂੰ ਸਿਖਾਵੇਂਗਾ ਹੁਣ।
ਨਹੀਂ, ਪਹਿਲਾਂ ਤੂੰ ਮੈਨੂੰ ਮਾੜਾ ਜਿਹਾ ਦੱਸ ਦੀ ਫਿਰ, ਮੈਂ ਤਾਂ ਸਿਖਾਈ ਦੇਣਾ ਫਿਰ, ਮੈਂ ਤੈਨੂੰ ਮੈਂ ਤਾਂ ਪੱਕਾ ਕੰਮ ਕਰ ਹੀ ਦੇਣਾ।
ਬਸ
ਪਾਣੀ ਫੜ ਫਿਰ,
ਮੇਰੇ ਪਹਿਲਾਂ ਤਾਂ ਇੱਥੇ ਦਰਦ ਹੋਈ ਜਾਂਦਾ ਹੈ, ਮੇਰੇ ਹਿਜਰ 'ਚ ਪੀੜ ਨਿਕਲ ਰਹੀ ਹੈ।
ਦਰਦ ਹਟਾਉਣੇ ਕੱਢ ਹਿਜਰ ਚ ਨਿਕਲ ਰਹੀ ਹੈ ਤੇ ਕੱਢ ਕੇ ਫਿਰ ਲਟਰਨ ਪਟਰਨ।
ਇਹ ਬਸ ਕਰ ਦਿੰਦੇ ਆਪਾਂ ਵੀ,
ਨਹੀਂ, ਉਹ ਮੈਨੂੰ ਦੱਸੀ ਕਿਵੇਂ ਕੁਛ ਕਰਨਾ ਫਿਰ, ਚੱਕਰ ਕਿਵੇਂ ਕੁਛ ਉਹਦਾ।
ਬਸ ਇਹਨੂੰ ਸਾਂਭਣਾ ਹੀ ਹੈ ਜਾ ਕੇ, ਬਿਮਾਰ ਹੋਣ ਤੋਂ ਹੀ ਬਚਾਉਣਾ ਤੂੰ ਤੇ ਹੈਂਡ ਟ੍ਰੇਨਰ ਕੋਲੇ ਆਪੇ ਹੋ ਜਾਊਗਾ।
ਨਹੀਂ ਨਹੀਂ ਬਿਮਾਰ ਹੁਣ ਤਾਂ ਵਿਚਾਲੇ ਤਾਂ ਮੇਰੇ ਨਾਲ ਪਿਆ ਕਰੂ ਇਹ।
ਹੂੰ
ਤੇ ਵੀ ਛੋਲੇ ਇੱਕ ਤਾਂ ਭਿਉਣੇ ਆ, ਇੱਕ ਟਾਈਮ 'ਚ ਭਿਉਣੇ ਕਿੰਨੇ ਕੁ?
ਹੂੰ ਛੋਲੇ ਭਿਉਣੇ ਆ ਵੀ ਦਿਨ ਚ ਤਿੰਨ ਚਾਰ ਵਾਰੀ, ਪੰਦਰਾਂ ਵੀਹ ਵੀਹ ਪੰਦਰਾਂ ਪੰਦਰਾਂ ਦਾਣੇ ਦੇ ਦੇ ਤਿੰਨ ਕਰੀ ਚਾਰ ਵਾਰੀ, ਇੱਕ ਟਾਈਮ ਭਿਉਂ ਕੇ ਉਹਨੂੰ ਹੀ ਸਾਰੇ ਦਿਨ ਚ ਤਿੰਨ।
ਨਹੀਂ ਮਤਲਬ ਇੱਕ ਟਾਈਮ ਭਿਉਂਦੇ, ਇੱਕ ਦਿਨ 'ਚ ਨਿਬੇੜ ਦੇਣਾ ਉਹਨੂੰ ਜਿੰਨੇ ਕੁ ਭਿਉਂਤੇ ਵਾ।
ਹਾਂ, ਹਿਸਾਬ ਜਿਹਦੇ ਕੋਲ ਇੰਨੇ ਕੁ ਬਸ ਬਹੁਤ ਹੁੰਦੇ ਹੈਗੇ, ਇੰਨੇ
ਸੌ ਕੁ ਦਾਣਾ ਕਿ ਪੰਜਾਹ ਕੁ ਗਿਣਵੇਂ 'ਚ?
ਸੱਤਰ ਕੁ ਦਾਣੇ ਬਹੁਤ ਹੁੰਦੇ ਐ, ਤੇ ਕਰ ਲਾਂਗੇ ਹੱਲ, ਟੈਨਸ਼ਨ ਨਾ ਲੈ।
ਚੱਲ ਠੀਕ ਹੈ ਫਿਰ, ਚੱਲ ਕਰਦੇ ਆ, ਕੋਈ ਨਹੀਂ ਫਿਰ। ਲਓ ਬਈ, ਅੱਜ ਨਹੀਂ ਕਬੂਤਰ ਲੈ ਕੇ ਆਂਦੇ ਤੇ ਵੀਡੀਓ ਵੀ ਨਹੀਂ ਬਣਾਈ, ਤੇ ਉਹ ਦਵਾਈ ਲਾਉਣ ਲੱਗ ਗਏ ਸੀ ਇਹਨਾਂ ਦੇ ਯਾਰ, ਠੀਕ ਹੈ। ਬਾਕੀ ਤੈਨੂੰ ਪਤਾ ਹੀ ਮਨਪ੍ਰੀਤ ਦੀ ਵੀਡੀਓ ਆਈ ਜਾਊਗਾ। ਤੇ ਦਵਾਈ ਦਵਾਈ ਲਾਉਣ ਲੱਗ ਗਏ ਸੀ ਕਬੂਤਰਾਂ ਦੇ, ਡੀਵਾਰਮਿੰਗ ਕਰੀ ਸੀ ਤੀਹ ਪੈਂਤੀ ਕਬੂਤਰਾਂ ਦੀ। ਚਲੋ ਇਹ ਗੱਲ ਨਹੀਂ ਕਰਦੇ ਆਪਾਂ। ਤੇ ਆਪਾਂ ਲੈ ਕੇ ਆਂਦੇ ਉਹ ਬੱਚਾ ਜਿਹੜਾ ਹੈਂਡ ਟ੍ਰੇਨਿੰਗ ਕਰਨਾ ਸੀਗਾ, ਤੇ ਉਹ ਵੀ ਨਹੀਂ ਅੱਜ ਲਿਜਾਇਆ ਗਿਆ, ਤੇ ਨਾ ਹੀ ਵੀਡੀਓ ਬਣੀ ਅੱਜ ਯਾਰ, ਅੰਦਰੋਂ ਗੱਪ ਮਾਰੀ ਜਾਵਾਂ ਮੈਂ। ਚਲੋ ਕੋਈ ਨਹੀਂ ਫਿਰ ਬਾਬਿਓ, ਤੇ ਚੱਲਦੇ ਹਾਂ ਘਰੇ, ਨਹਾ ਨੂਹ ਕੇ ਆਉਣੇ ਹੈਗੇ ਤੇ ਫੇਰ ਬਹਿਣੇ ਹੈਗੇ। ਲਓ ਵੀ ਮਿੱਤਰੋ, ਚੱਲ ਪਏ ਕਰਾ ਦੁਕਾਨ ਤੇ ਜਾਈਏ ਤੇ ਰੀਚਾਰਜ ਕਰਾਈਏ ਤੇ ਲਿਆਈਏ ਛੋਲੇ ਨਾਲੇ ਬੱਚੇ ਵਾਸਤੇ, ਕਿਉਂਕਿ ਅੱਜ ਤਾਂ ਨਹੀਂ, ਕਿਉਂਕਿ ਅੱਜ ਛੋਲੇ ਵੀ ਨਹੀਂ ਭਿਉਂਤੇ ਅੱਜ, ਕਿਹੜਾ ਉਹਨਾਂ ਨੂੰ ਘਰੇ ਰਹਿੰਦੇ ਬੱਚੇ ਨੂੰ। ਤੇ ਫਿਰ ਆਪਾਂ ਕੱਲ੍ਹ ਤੋਂ ਅੱਜ ਜਾ ਕੇ ਛੋਲੇ ਭਿਉਣਾਂਗੇ, ਤੜਕੇ ਚੱਕ ਲਿਆਵਾਂਗੇ ਤੇ ਤੜਕੇ ਕਰਾਂਗੇ ਜਾ ਕੇ ਉਹਦਾ ਵੀ ਪੂਰਾ ਹੈਂਡ ਟ੍ਰੇਨਿੰਗ ਕਰਾਂਗੇ। ਕੱਲ੍ਹ ਤੋਂ ਵੀਡੀਓ ਬਣਾਇਆ ਕਰਾਂਗੇ ਉਹਦੀਆਂ, ਸ਼ਾਰਟ ਵੀ ਪਾਇਆ ਕਰਾਂਗੇ ਤੇ ਲੌਂਗ ਵੀ ਪਾਇਆ ਕਰਾਂਗੇ, ਸਭ ਕੁਝ ਕਰਿਆ ਕਰਾਂਗੇ, ਠੀਕ ਹੈ। ਤੇ ਬਸ ਸਪੋਰਟ ਬਣਾਈ ਰੱਖੋ ਐਂ। ਤੇ ਕਹਿੰਦਾ ਨਾਲੇ ਰੀਚਾਰਜ ਫੋਨ ਦਾ ਕਰਾ ਦਈਏ, ਵੀਡੀਓ ਵੂਡੀਓ ਪਾਵਾਂਗੇ ਹੱਥ ਨੇ, ਤੇ ਨਾਲੇ ਛੋਲੇ ਲੈ ਗਏ ਤੇ ਦਿਖਾਉਣੇ ਕੋਈ ਨਹੀਂ। ਉਹ ਵੀ ਛੋਲੇ ਵੀ ਲਿਆਉਂਦੇ ਤੇ ਰੀਚਾਰਜ ਵੀ ਕਰਾ ਲਿਆ ਤੇ ਚੱਲਦੇ ਆਂ ਘਰੇ ਤੇ ਨਹਾ ਲਈਏ ਬਾਬਿਓ। ਤੇ ਨਹਾ ਲਏ ਸੀ, ਫਰੈਸ਼ ਹੋ ਗਏ, ਤੇ ਇੱਕ ਮੈਂ ਟੋਪੀ ਟਾਪੀ ਲੈ ਲਈਏ ਕਰਾਂ, ਠੀਕ ਹੈ। ਵਨ ਮਿੰਟ ਰੁਕ ਜਾਓ, ਪਹਿਲਾਂ ਦੇਖ लें वीडियो अच्छे से आ रही है कि नहीं आ रही। हाँ बिल्कुल वीडियो आ रही है। ਹਾਏ, ਤੇ ਚੱਲਦੇ ਆ ਮਨਪ੍ਰੀਤ ਕੋਲੇ ਬਈ, ਠੀਕ ਹੈ, ਉਹਦੇ ਕੋਲ ਚੱਲਦੇ ਆ। ਸੱਦੀ ਜਾਂਦਾ ਉਹ ਨਾ ਹੁਣੇ। ਮੈਂ ਜੱਟ ਦੀ ਮੁੱਛ ਵੇਖੋ, ਸੈੱਟ ਹੈ ਕਿ ਨਹੀਂ ਦੱਸੋ ਪਹਿਲਾਂ। ਕਰੀਮਾਂ ਕਰੂਮਾਂ ਲਾ ਲਈਏ, ਪਰ ਟੋਪੀ ਲਈਏ ਸਭ ਤੋਂ ਪਹਿਲਾਂ ਤਰਨਾ। ਪਤਾ ਕੀ ਗੱਲ ਹੈ, ਨਾਤਿਆਂ ਨੂੰ ਮੋਟਰਸਾਈਕਲ ਜਾਊਂਗਾ ਤੇ ਹਵਾ ਵੱਜ ਜੂਗੀ, ਟੋਪੀ ਨਾਲ ਹੋਰ ਚੁੱਬੜ ਜਿਹਾ ਲੱਗਦਾ ਮੈਂ ਬਾਈਂਗਣ ਜਿਹਾ। ਔਰ ਕਰੀਮ ਕਰੂਮ ਲਾ ਲਈਏ ਤੇ ਚੱਲਦੇ ਆ ਬਾਬਿਓ। ਹੁਣ ਵੀਡੀਓ ਕਾ ਕੱਟੀ ਨਹੀਂ ਜਾਂਦੀ, ਰੱਖਤਾ ਲਾ ਕੇ ਕੈਮਰਾ ਮੈਂ। ਚਲੋ ਫਿਰ ਚੱਲਦੇ ਆ ਕਰਾਂ। ਇੱਕ ਮਿੰਟ ਰੁਕ ਜਾਓ, ਮੈਂ ਜੱਬ ਜਿਹਾ ਕਰਕੇ ਬਹਿ ਗਿਆ ਜੜਦੇ ਨੂੰ ਆਈਂ ਮਾਰਦੇ। ਤੇ ਚਲੋ ਵੀ ਚੱਲਦੇ ਆ, ਸੈੱਟ ਕਰ ਲਈ ਮੁੱਛ ਮੱਛ ਤੇ ਚਲੋ ਚੱਲੀਏ ਮਨਪ੍ਰੀਤ ਕੋਲੇ ਆ ਕੇ ਪਾਵੇਂ ਦਾਣੇ ਦੋਨੇ ਬੱਚਿਆਂ ਨੂੰ। ਛੋਲੇ ਭਿਉਂਤੇ ਆਪਣੇ ਵਾਸਤੇ ਜਿਹੜੇ ਆਪਾਂ ਦੇਣੇ ਨਾ ਉਹਨੂੰ, ਬੱਚਾ ਹੈਂਡ ਟ੍ਰੇਨਿੰਗ ਕਰਨਾ। ਛੋਲੇ ਭਿਉਂਤੇ ਤੇ ਤੜਕੇ ਲਿਆਵਾਂਗੇ ਜਾ ਕੇ ਉਹਨੂੰ ਆਪਾਂ। ਉਹ ਗੱਲ ਨਹੀਂ ਬਾਤ ਨਹੀਂ ਕੋਈ, ਤੇ ਉਹੀ ਮੈਂ ਜਲੋਇਆ ਬਣਾਉਂਦਾ ਫਿਰਦਾ, ਅੱਜ ਵੀਡੀਓ ਨਹੀਂ ਬਣਾਈ। ਮੈਂ ਤਾਂ ਹੁਣ ਕੰਮ ਜਿਹਾ ਮਾਰ ਕੇ ਦਿਖਾ ਦਈਏ, ਠੀਕ ਹੈ। ਫਿਰ ਬੱਚਾ ਲੈ ਕੇ ਆਉਣਾ ਸੀ ਅੱਜ, ਠੀਕ ਹੈ। ਅੱਜ ਥੋੜ੍ਹੇ ਕੰਮ ਹੋ ਗਏ ਸੀਗੇ ਸਾਨੂੰ ਤੇ ਇਸ ਕਰਕੇ ਬੱਚੇ ਨਹੀਂ ਲਿਜਾ ਸਕੇ। ਤੇ ਜਿਹੜੀ ਉਹ ਮੇਰੀ ਜਾਨ ਬੈਠੀ ਨਾ ਪਰੇ, ਉਹ ਵਾਲੀ ਜਾਨ ਮੇਰੀ, ਠੀਕ ਆ, ਆਪਾਂ ਇਹਨੂੰ ਰੱਖਣਾ ਯਾਰ ਘਰੇ। ਮੈਂ ਤਾਂ ਫੈਨ ਹੋਇਆ ਪਿਆ ਮੈਂ ਤੇ ਇਹਨੂੰ ਲਾਉਣਾ ਹੀ ਲਾਉਣਾ ਮੇਰੀ ਖੰਡ ਨੂੰ। ਐਂ ਹੱਥ ਤੇ ਆਇਆ ਕਰੂਗੀ, ਐਂ ਪੀਚੀ ਪੀਚੀ ਕਰਦੀ ਆਇਆ ਕਰੂਗੀ, ਪੀਚੀ ਪੀਚੀ ਕਰਦੀ ਆਇਆ ਕਰੂਗੀ ਐਂ ਕਰਕੇ ਨਾ। ਹਾਂ, ਛੋਲੇ ਪਾਉਣੇ ਕੱਲੇ ਕੱਲੇ ਮੂੰਹ 'ਚ, ਮੈਂ ਭਿਉਂ ਕੇ ਆਇਆ ਛੋਲੇ। ਤੇ ਤੜਕੇ ਤੂੰ ਮੇਰੇ ਕੋਲੇ ਹੋਏਗਾ, ਠੀਕ ਹੈ। ਤੂੰ ਤੜਕੇ ਤੋਂ ਇਹ ਆਪਣੇ ਨਾਲ ਹੀ ਪਿਆ ਕਰੂ ਬਈ ਚੌਵੀ ਘੰਟੇ, ਠੀਕ ਹੈ। ਰਾਤ ਤੜਕੇ ਵੀ ਕੋਲੇ, ਰਾਤ ਨੂੰ ਵੀ ਕੋਲੇ, ਦਿਨੇ ਵੀ ਕੋਲੇ, ਸਾਰਾ ਦਿਨ ਇਹਨੇ ਮੇਰੇ ਹੱਥ ਤੇ ਆਇਆ ਕਰਨਾ ਕਰਕੇ ਸਾਰਾ ਦਿਨ। ਜੋ ਉੱਧਰੋਂ ਮੈਂ ਇੱਧਰ ਆਉਣਾ ਤਾਂ ਵੀ ਮੇਰੇ ਹੱਥ ਤੇ ਆਇਆ ਕਰੂ ਇਹ ਚੌਵੀ ਘੰਟੇ ਨਾਲ ਮੇਰੇ। ਓਕੇ ਹੈ ਨਾ? ਬਸ ਹੈਂਡ ਟ੍ਰੇਨਿੰਗ ਕਰਨਾ ਹੀ ਕਰਨਾ, ਕੁਛ ਹੋ ਜੇ ਬਸ ਸਿੱਧਾ ਹੀ ਹਿਸਾਬ ਹੈ। ਪਰ ਚਾਚਾ ਨੇ ਆਉਂਦਾ, ਉਹ ਪਾਣੀ ਪੂਣੀ ਪਾਉਣ ਗਿਆ ਕਬੂਤਰਾਂ ਨੂੰ, ਤੇ ਫਿਰ ਜਿਹੜੇ ਆ ਆਪਣੇ ਬੈਠੇ ਆ ਬਾਹਰ ਅੰਦਰ ਸਾਰੇ, ਇਹ ਵੀ ਅੰਦਰ ਕਰਦੇ ਆ। ਤੇ ਚਲੋ ਕੋਈ ਨਹੀਂ, ਦਿਖਾਉਣੇ ਹੁਣ ਫੇਰ। ਲਓ ਬਾਬਿਓ, ਕੰਮ ਲੱਗਾ ਚਾਚਾ ਮੈਨੂੰ ਤਾਂ। ਕਲੀ ਛਿੜਦੀ ਹੈ ਵੀ, ਕਲੀ ਤੇ ਰੇਤਾ ਪਿਆ ਥੋੜ੍ਹਾ ਜਿਹਾ, ਤੇ ਉਹ ਕਿਉਂਕਿ ਕਬੂਤਰਾਂ ਦਵਾਈ ਦਵਾਈ ਲਾਈ ਸੀ ਤੇ ਚਿੱਕੜ ਚੁੱਕੜ ਜਿਹਾ ਵਾਹ ਹੋਇਆ ਪਿਆ, ਅੰਦਰ ਕਰੇ ਸੀਗੇ ਤੇ ਕਲੀ ਕੁਲੀ ਪਾ ਦਈਏ। ਇੱਕ ਮਿੰਟ, ਰੇਤਾ ਤੇ ਕਲੀ ਸਿੱਟ ਦਈਏ। ਫੋਕਸ ਨਹੀਂ ਕਰਦਾ ਫੋਨ, ਕਰ ਲਿਆ ਮਾੜਾ ਬਾਹਰ ਭੇੜ ਹੀ ਰਿਹਾ। ਲਓ, ਆਹ ਰੇਤਾ ਪਿਆ ਸੀਗਾ, ਠੀਕ ਹੈ, ਤੇ ਛਾਲਣਾ ਭਾਲਣਾ ਮੈਂ ਸਿੱਟਦਾ, ਤੁਹਾਨੂੰ ਫੇਰ ਦਿਖਾਉਣੇ ਨੇ। ਲਓ ਬਾਬਿਓ, ਤੇ ਚੱਲ ਪਏ ਘਰੇ। ਕਲੀ ਕੁਲੀ ਪਾਤੀ ਸੀ ਖੁੱਡਿਆਂ 'ਚ, ਥੋੜ੍ਹਾ ਜਿਹਾ ਕੰਮ ਸੀਗਾ ਨਿਬੇੜਤਾ ਸੀ ਉਹ, ਤੇ ਚੱਲਦੇ ਆਂ ਘਰੇ ਹੁਣ ਜਾ ਕੇ ਦਾਣੇ ਪਾਈਏ ਆਪਣੇ ਕਬੂਤਰਾਂ ਨੂੰ। ਤੇ ਚਲੋ ਕੱਲ੍ਹ ਨੂੰ ਕਰਾਂਗੇ ਹੈਂਡ ਟ੍ਰੇਨਿੰਗ ਆਪਾਂ।
ਲਓ ਭਾਈ, ਲਓ ਭਾਈ, ਆ ਗਏ ਤੁਹਾਡੇ ਵੀਰ, ਉਹ ਆ ਗਏ। ਬਾਈਂਦੇ ਕੋਈ ਕਿ ਭੁੱਖੇ ਮਰਦੇ ਥੱਲੇ ਫਿਰਦੇ ਆ ਵੀ ਮੈਨੂੰ ਲੱਗਦਾ। ਓਹੋ, ਮੇਰੀਆਂ ਜਾਨਾਂ, ਲਾਈਟਾਂ ਸੜਦੀ ਬਈ ਇੱਥੇ, ਲਾਈਟ ਸੜਦੀ। ਅੱਜ ਨੂੰ ਕਣਕ ਹੀ ਪਾਵਾਂ ਇਹਨਾਂ ਨੂੰ, ਕਣਕ ਹੀ ਨਹੀਂ ਪਾਈ ਕਿੰਨੇ ਦਿਨ ਹੋ ਗਏ। ਕਣਕ ਦੇ ਤਿੰਨ ਚੀਜ਼ਾਂ ਮਿਕਸ ਕਰਕੇ ਪਾਵਾਂਗੇ ਜੀ, ਮਿਕਸ। ਤੇ ਵੇਖ ਲਈਏ ਇਹਨੂੰ ਕੀ ਗੱਲ ਹੈ, ਦਾਣੇ ਤੇ ਕਿਉਂ ਨਹੀਂ ਬਹਿੰਦੀ? ਦਾਣੇ ਦੇ ਕੀ ਨਾ, ਅੰਡਿਆਂ ਤੇ ਕਿਉਂ ਨਹੀਂ ਬਹਿੰਦੇ? ਅੰਡਿਆਂ ਤੇ ਕਿਉਂ ਨਹੀਂ ਬਹਿੰਦੇ? ਜਾਨੋ, ਉਹ ਜਾਨੋ, ਕੇਸੀ ਕੁਸੀ ਲਾ ਦੀ ਕਰਾਂ, ਫੋਨ ਕਰ ਦੀ ਦੂਜਾ ਬਾਹਰ। ਠੀਕ ਹੈ, ਦਾਣੇ ਹੈ ਨਹੀਂ ਮੇਰੀ ਖੰਡਾਂ ਕੋਲੇ, ਦਾਣੇ ਹੈ ਨਹੀਂ, ਦਾਣੇ ਮੇਰੀ ਮਿੱਠੂ ਆ। ਦੇਖੀ ਝਾੜ ਜੀ ਪਾਈ ਪਈ, ਦੇਖੀ ਸਾਰੇ ਕਬੂਤਰ ਨਵੇਂ ਫੰਗ ਗਏ ਸਾਰਿਆਂ ਨੇ, ਸੋਹਣੇ ਨ- ਸੁਨੱਖੇ ਬੰਨੇ ਹੁਣ। ਹੂੰ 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 ਹੂੰ। ਬਾਕੀ ਕੀ ਹੁਣ ਦਾਣੇ ਦੋਨੇ ਖਾਈ ਜਾਂਦੀ ਜੋੜੀ, ਤੇ ਇਹ ਦਾਣੇ ਰਹਿੰਦੀ ਨਾ ਦਾਣੇ ਛੱਡ ਦਿੰਦੇ ਦਾਣੇ ਤਾਂ ਇੱਥੇ, ਦਾਣੇ ਹੋਰ ਪਾ ਲਈਏ ਇਹਨਾਂ ਨੂੰ। ਤੇ ਨਾਲੇ ਇਹਨਾਂ ਦਾ ਕਰ ਦਈਏ ਪਾਣੀ ਚੇਂਜ। ਆਕੇ ਪਾਣੀ ਚੇਂਜ ਨਹੀਂ ਕਰਿਆ, ਸੱਜਰਾ ਪਾਣੀ ਪਾ ਦਈਏ ਇਹਨਾਂ ਨੂੰ, ਤੇ ਪਾ ਦਈਏ ਨਾਲ ਦੂਜਾ ਉਹ ਨਿੱਘਾ ਪਾਣੀ। ਚਲੋ ਬਈ ਫੇਰ ਦਿਖਾਉਣਾ ਤੁਹਾਨੂੰ, ਦਾਣੇ ਦੋਨੇ ਪਾ ਲਈਏ ਕਰਾਂ। ਲਓ ਬਾਬਿਓ, ਤੇ ਧਰ ਦਈਏ ਦਾਣੇ ਨੂੰ। ਆਜੋ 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 ਆਜੋ। ਭੁੱਖੇ ਸੀਗੇ ਬਈ, ਠੀਕ ਹੈ। ਤੇ ਨਿੱਘਾ ਪਾਣੀ ਲਿਆਂਦਾ ਪਿਆ, ਤੇ ਨਿੱਘਾ ਪਾਣੀ ਇਹਨਾਂ ਨੂੰ ਪਾ ਦਈਏ। ਆਜੋ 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 ਆਜੋ। ਬਾਈ ਖੁੱਡੇ ਦੀ ਸਫਾਈ ਨਾਲ ਬਹੁਤ ਵਧੀਆ ਕੰਮ ਆ ਬਈ। ਲਾਗੇ ਨਹੀਂ ਚਗਲ ਜੀ ਮਾਰੀ ਪਈ ਸੀ, ਉਹਨਾਂ ਦੇ ਕਾਰਨ ਵਧੀਆ ਬਣੇ ਪਏ ਆ। ਤੇ ਉਹ ਆਂਡਿਆਂ ਜਾ ਕੇ ਆਪੇ ਖਾ ਕੇ ਦਾਣੇ ਬਹਿ ਜਾਣਗੇ, ਤੇ ਬਸ ਇੱਕ ਅੱਧਾ ਦਿਨ ਲੈਣਗੇ ਤੇ ਬੱਚੇ ਆਪਣੇ ਨਿਕਲ ਆਉਣਗੇ। ਤੇ ਬਸ ਕੱਲ੍ਹ ਤੋਂ ਕਰਦੇ ਸਟਾਰਟਿੰਗ ਆਪਣੇ ਦੂਜੇ ਕੰਮ ਦੀ। ਚਲੋ ਬਾਬਿਓ, ਤੇ ਅੰਦਰ ਚੱਲਦੇ ਹਾਂ, ਰੋਟੀ ਰੂਟੀ ਖਾ ਲਈਏ, ਤੁਹਾਨੂੰ ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਤੇ ਵੀਡੀਓ ਪਾ ਲਈਏ, ਠੀਕ ਹੈ। ਤੇ ਉੱਥੇ ਬਹਿ ਕੇ ਐਂਡਿੰਗ ਕਰਦੇ ਹਾਂ ਵੀਡੀਓ ਦੀ, ਵੀਡੀਓ ਵੀਡੀਓ ਪਾ ਕੇ। ਹਾਂਜੀ ਮਿੱਤਰੋ, ਤੇ ਕਰ ਦਈਏ ਵੀਡੀਓ ਦੀ ਐਂਡਿੰਗ। ਲੇਟ ਹੋ ਗਏ ਸੀ ਤਾਂ ਬਹੁਤ ਮੇਰੇ ਹਿਸਾਬ ਨਾਲ, ਤੇ ਨੌ ਸਵਾ ਨੌ ਹੋ ਗਏ। ਤੇ ਮਿੱਤਰੋ, ਅੱਜ ਵੀਡੀਓ ਲਿਆਉਣਾ ਤਾਂ ਸੀਗਾ ਆਪਣੇ ਘਰੇ ਆਪਣਾ ਬੱਚਾ ਵੀ ਹੈਂਡ ਟ੍ਰੇਨਿੰਗ ਵਾਸਤੇ, ਤੇ ਅੱਜ ਕੁਛ ਕੁ ਕਾਰਨ ਨਹੀਂ ਲਿਆਂਦਾ ਗਿਆ ਆਪਾਂ ਤੋਂ। ਉਹ ਕਾਰਨ ਇਹ ਸੀ, ਕਬੂਤਰਾਂ ਲਾਉਣ ਲੱਗ ਗਏ ਦਵਾਈ ਆਪਾਂ, ਠੀਕ ਹੈ, ਮਲੱਪਾਂ ਵਾਲੀ, ਤੇ ਡੀਵਾਰਮਿੰਗ ਕਰੀ ਸੀਗੀ ਘਰ ਕਬੂਤਰਾਂ ਦੀ, ਤੇ ਬਸ ਉੱਥੇ ਹੀ ਮੰਨ ਲਓ ਉਹ ਵੀਡੀਓ ਬਣਾਈ ਗਏ ਤੇ ਦਵਾਈ ਦਵਾਈ ਲਾਈ ਗਏ, ਤੇ ਬਸ ਤਾਂ ਕਰਕੇ ਵੀਡੀਓ ਨਹੀਂ ਉਹ ਨਹੀਂ ਅੱਜ ਆਪਾਂ ਤੋਂ ਬਣੀ, ਲਿਆਂਦਾ ਨਹੀਂ ਗਿਆ। ਅੱਜ ਕੀ ਬੋਲੀ ਜਾਂਦਾ ਮੈਂ ਯਾਰ, ਤਾਂ ਹੀ ਲਿਆਂਦਾ ਨਹੀਂ ਗਿਆ ਕਬੂਤਰ। ਤੇ ਕੱਲ੍ਹ ਤੋਂ ਤੜਕੇ ਜਾਵਾਂਗੇ, ਤੜਕੇ ਤੋਂ ਕੰਮ ਕਰਦੇ ਸਟਾਰਟ। ਤੁਸੀਂ ਅੱਜ ਵੇਖ ਹੀ ਲਿਆ ਛੋਲੇ ਛਾਲੇ ਭਿਉਂ ਤੇ ਉਹਦੇ ਵਾਸਤੇ ਵੀ ਕੱਲ੍ਹ ਤੋਂ ਆਪਣੇ ਹੁਣ ਇੱਥੇ ਸਰਾਣੇ ਹੋਇਆ ਕਰੂ ਕੋਲੇ ਜਾਵਾ, ਠੀਕ ਆ, ਇੱਥੇ ਨਾਲ ਹੋਇਆ ਕਰੂ ਆਪਣੇ, ਤੇ ਉਹਨੂੰ ਛੋਲੇ ਪਾਇਆ ਕਰਾਂਗੇ, ਉਹਨੂੰ ਚੱਕਿਆ ਕਰਾਂਗੇ, ਸਾਂਭਿਆ ਕਰਾਂਗੇ ਉਹਨੂੰ ਆਪਾਂ, ਤੇ ਆਪਾਂ ਹੈਂਡ ਟ੍ਰੇਨਿੰਗ ਕਰਾਂਗੇ ਉਹਦੀ। ਤੇ ਬਸ ਵਧੀਆ ਚੰਗੀ ਤਰ੍ਹਾਂ ਲੱਗ ਜੇ ਆਪਣੇ ਹੱਥ 'ਤੇ, ਫਿਰ ਆਪਾਂ ਨੂੰ ਤਾੜ ਦੇਣੇ ਆਪਣੇ ਨਾਲ। ਜੇ ਆਪਾਂ ਇੱਥੋਂ ਘਰੋਂ ਜਾਣਾ ਮਨਪ੍ਰੀਤ ਕੋਲੇ ਤੇ ਆਪਣੇ ਨਾਲ ਜਾਇਆ ਕਰੂਗਾ, ਠੀਕ ਆ। ਬਸ ਹੁਣ ਆਪਾਂ ਐ ਐ- ਐਡੀ ਤਗੜੀ ਟ੍ਰੇਨਿੰਗ ਦੇਣੀ ਹੁਣ ਆਪਾਂ, ਠੀਕ ਆ। ਇਹ ਟ੍ਰੇਨਿੰਗ ਵਾਲੀ ਵੀਡੀਓ ਬਹੁਤ ਤਗੜੀਆਂ ਆਉਣਗੀਆਂ, ਠੀਕ ਆ। ਤੇ ਮੈਂ ਤੇ ਮਨਪ੍ਰੀਤ ਤੋਂ, ਚੱਲ ਮੈਨੂੰ ਹਜੇ ਉਨਾ ਨਹੀਂ ਪਤਾ, ਹਜੇ ਮਾੜਾ ਮੋਟਾ ਘੱਟ ਜਾਣਦੇ ਆਪਾਂ ਥੋੜ੍ਹਾ ਮੋਟਾ ਕੁਛ, ਮਨਪ੍ਰੀਤ ਤੋਂ ਪੁੱਛ ਕੇ ਮੰਨ ਕੇ ਚੱਲ ਵੀ ਪੂਰਾ ਵਧੀਆ ਹੈਂਡ ਟ੍ਰੇਨਿੰਗ ਕਰਾਂਗੇ ਉਹਦੀ, ਐ ਜਮਾਂ ਨਜ਼ਾਰਾ ਲਿਆ ਦਾਂਗੇ, ਪ੍ਰੋਪਰ ਤਰ੍ਹਾਂ ਦੱਸਾਂਗੇ। ਜੇ ਤੁਸੀਂ ਵੀ ਲਾਉਣਾ ਚਾਹੁੰਦੇ ਤੁਸੀਂ ਲਾ ਸਕਦੇ ਹੋਗੇ। ਤੇ ਚਲੋ ਬਾਬਿਓ, ਮੈਂ ਚਲੋ ਕਰ ਦਈਏ ਵੀਡੀਓ ਨੂੰ ਐਂਡਿੰਗ, ਕਿਉਂਕਿ ਲੇਟ ਹੋ ਗਿਆ, ਭੁੱਲ ਗਿਆ ਮੈਂ ਵੀਡੀਓ ਵੇਂਹਦਾ ਵੇਂਹਦਾ। ਤੇ ਟਾਈਮ ਹੋ ਗਿਆ ਨੌ ਵੱਜ ਕੇ ਬਾਰਾਂ ਮਿੰਟ, ਠੀਕ ਆ। ਤੇ ਫੋਨ ਫਾਨ ਵੇਖੀ ਜਾਂਦੇ ਪਿਆ ਮੈਂ। ਤੇ ਚਲੋ ਜੀ, ਗੁੱਡ ਨਾਈਟ ਸਾਰੇ ਵੀਰਾਂ ਨੂੰ, ਰੱਬ ਰਾਖਾ, ਤੇ ਮਿਲਦੇ ਹਾਂ ਤੜਕੇ ਕਿਸੇ ਨਵੀਂ ਵੀਡੀਓ ਨਾਲ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਲਵ you.